Hanji ਮਿਤਰੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਹੋ ਠੀਕ ਠਾਕ ਬਾਈ? ਕਰਤੀ ਆਪਾਂ ਵਲੌਗ ਦੀ ਸਟਾਰਟਿੰਗ ਬਾਈ। ਤੇ ਹੋਰ ਸਾਰੇ ਭਰਾਵਾਂ ਦੇ ਬਾਈ ਜਾਨਵਰ ਪਰਿਵਾਰ ਕਿੱਦਾਂ ਬਾਈ ਸਾਰੇ ਭਰਾਵਾਂ ਦੇ? ਤੇ ਆਪਾਂ ਬਾਈ ਆਪਣੇ ਚੈਨਲ ਤੇ ਬਾਈ ਸਟ੍ਰਾਈਕ ਆ ਗਈ ਸੀ ਤਿੰਨ ਚਾਰ, ਤੇ ਆਪਾਂ ਵਲੌਗ ਬਣਾਉਣੇ ਬੰਦ ਕਰਤੇ ਸੀਗੇ। ਤੇ ਹੁਣ ਆਪਾਂ ਵਲੌਗ ਬਣਾਇਆ ਕਰਾਂਗੇ ਤੇ ਸਾਰੇ ਭਰਾ ਜਰੂਰ ਹੈਲਪ ਕਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਬਾਈ। ਤੇ ਬਾਕੀ ਬਾਈ ਆਪਾਂ ਇੱਕ ਜਾਣਕਾਰੀ ਤੁਹਾਡੇ ਤੋਂ ਪੁੱਛਣੀ ਆ, ਜਿਹੜੀ ਬਾਈ ਬੱਚਿਆਂ ਦੇ ਮਾਤਾ ਹੋਈ ਜਾਂਦੀ ਆ ਲੱਤਾਂ ਤੇ, ਤੇ ਇਹਦੇ ਬਾਰੇ ਬਾਈ ਜੇ ਕੋਈ ਹੱਲ ਹੋਇਆ ਤਾਂ ਜਰੂਰ ਦੱਸਿਓ। ਹਾਂਜੀ ਬਾਈ, ਆਹ ਦਿਖਾਉਣੇ ਆ ਤੁਹਾਨੂੰ ਮਾਤਾ ਹੋਈ ਬੱਚਿਆਂ ਦੇ। ਵਧੀਆ ਪੂਰੇ ਸੇਫ ਆ ਬੱਚੇ ਬਾਈ। ਤੇ ਬਾਕੀ ਪਤਾ ਨਹੀਂ ਕਿੱਥੋਂ ਮੱਛਰ ਲੜਦਾ, ਇੱਕ ਵੀ ਆਪਣੇ ਕਮਰੇ 'ਚ ਰੱਖੇ ਹੋਏ ਆ ਕਬੂਤਰ ਬੱਚੇ, ਤੇ ਕਮਰੇ ਦੇ ਵਿੱਚ ਇੱਕ ਵੀ ਮੱਛਰ ਹੈ ਨਹੀਂ ਬਾਈ, ਇੱਕ ਵੀ ਜਿਹਨੂੰ ਕਹਿ ਦਈਏ। ਫਿਰ ਵੀ ਪਤਾ ਨਹੀਂ ਬਾਈ ਕੀ ਚੱਕਰ ਆ, ਮਾਤਾ ਹੋਈ ਜਾਂਦੀ ਬੱਚਿਆਂ ਦੇ ਬਹੁਤ ਜ਼ਿਆਦਾ। ਜਿਵੇਂ ਕਿ ਬਈ ਆਹ ਵੇਖੋ ਲੱਤ ਬੱਚੇ ਦੀ। ਦਵਾਈਆਂ ਜੜੀਆਂ ਬੂਟੀਆਂ ਬਥੇਰੀਆਂ ਲਾ ਲਈਆਂ ਬਈ ਇਹਨਾਂ ਦੇ। ਤੇ ਜਿੱਦਾਂ ਕਿ ਆਹ ਦੇਖੋ ਬਈ, ਇਹਨਾਂ ਦਾ ਕੋਈ ਹੱਲ ਜ਼ਰੂਰ ਦੱਸਿਓ ਸਾਰੇ ਭਰਾਵਾਂ ਨੇ। ਬੜਿਆਂ ਬਾਈਆਂ ਨੇ ਦੱਸਿਆ ਵੀ ਹੱਲ, ਪਰ ਕੀਤਾ ਆਪਾਂ, ਪਰ ਹੋਇਆ ਨਹੀਂ ਹੱਲ ਬਈ ਉਹ। ਜਿਵੇਂ ਆਹ ਦੇਖੋ ਬਈ ਕਿਵੇਂ ਹੋਈ ਆ ਲੈ। ਮਾਤਾ ਦਾ ਹੱਲ ਜ਼ਰੂਰ ਦੱਸਿਓ ਸਾਰੇ ਭਰਾ। ਤੇ ਚੈਨਲ ਨੂੰ ਆਪਣੇ ਨੂੰ ਨਵੇਂ ਭਰਾ ਸਾਰੇ ਬਈ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਬਈ ਜ਼ਰੂਰ ਦੱਸਿਓ, ਕਮੈਂਟਾਂ 'ਚ ਦੱਸ ਦਿਓ, ਫੋਨ ਲਾ ਕੇ ਦੱਸ ਦਿਓ, ਜ਼ਰੂਰ ਦੱਸਿਓ ਹੱਲ ਇਹਨਾਂ ਦਾ ਮਾਤਾ ਦਾ ਬਈ ਕੋਈ। ਆਹ ਦੇਖੋ ਬਈ ਮਾਤਾ ਹੋਈ ਪਈ ਬੱਚੇ ਦੇ, ਸਾਰਿਆਂ ਦੀ ਹੋਈ ਪਈ ਆ ਤਕਰੀਬਨ। ਦੇਖੋ ਬਈ, ਆਹ ਨੱਕ ਤੇ ਵੀ ਹੋਈ ਪਈ ਆ ਬਈ ਇਹ। ਤੇ ਇੱਕ ਠੰਡ ਕਰਕੇ ਬਈ ਕਮਜ਼ੋਰੇ ਜਿਹੇ ਹੋ ਗਏ ਦੋ ਤਿੰਨ ਬੱਚੇ ਆਹ ਫਿਰਦੇ ਆ। ਹੱਥੀਂ ਇਹਨਾਂ ਨੂੰ ਬਈ ਛੋਲੇ ਦਾਣੇ ਪਾਣੀ ਹੱਥੀਂ ਦੇਈਦਾ ਸਾਰਿਆਂ ਨੂੰ। ਬਾਕੀ ਆਹ ਤਾਂ ਚੁਗਣ ਲੱਗ ਗਏ, ਉੱਡਣ ਵੀ ਲੱਗ ਗਏ ਬੱਚੇ ਆਪਣੇ ਤੇ, ਪਰ ਥੋੜ੍ਹੇ ਜਿਹੇ ਮਾਤਾ ਵੱਲੋਂ ਪਰੇਸ਼ਾਨੀ ਆ ਗਈ, ਜਿਹੜੇ ਫੈਂਸਿੰਗ ਹੋਈ ਜਾਂਦੀਆਂ ਬੱਚਿਆਂ ਦੇ। ਤੇ ਜਰੂਰ ਬਾਈ ਜਾਣਕਾਰੀ ਸ਼ੇਅਰ ਕਰਿਓ ਆਪਣੇ ਨਾਲ ਵੀ, ਕਮੈਂਟਾਂ 'ਚ ਦੱਸਿਓ ਸਾਰੇ ਭਰਾ। ਤੇ ਬਾਈ ਆਪਣੇ ਬਾਕੀ ਤੁਹਾਨੂੰ ਦੂਜੇ ਬੱਚੇ ਵੀ ਦਿਖਾਉਣੇ ਆਪਾਂ। ਬਾਕੀ ਆ ਜਾਓ ਬਾਈ, ਤੁਹਾਨੂੰ ਦਿਖਾਉਣੇ ਆ ਵੱਡੇ ਕਬੂਤਰ ਵੀ। ਇੱਕ ਦੋ ਠੰਡ ਕਰਕੇ ਢਿੱਲੇ ਵੀ ਹੋ ਗਏ ਆਪਣੇ ਵੱਡੇ ਕਬੂਤਰ, ਤੇ ਦਿਖਾਉਣੇ ਆ ਬਾਈ ਤੁਹਾਨੂੰ, ਆ ਜਾਓ।
ਆ ਆਪਣਾ ਵੱਡਾ ਕਬੂਤਰ ਆ ਮੇਨ ਬਾਈ, ਇਹ ਵੀ ਥੋੜਾ ਜਿਹਾ 2 ਕੁ ਦਿਨ ਹੋ ਗਏ ਢਿੱਲਾ ਹੋਇਆ ਪਿਆ। ਤੇ ਇੱਕ ਆ ਬੈਠਾ ਬਾਈ ਗੁੱਠ 'ਚ। ਬਾਕੀ ਬਾਈ ਇੱਕ ਆਪਾਂ ਵੀ 2 ਕੁ ਮਹੀਨਿਆਂ ਦੇ, ਤਕਰੀਬਨ 2 ਕੁ ਮਹੀਨੇ ਹੋ ਗਏ ਆਪਾਂ ਨੂੰ ਵਲੌਗ ਬੰਦ ਕੀਤੇ ਨੂੰ ਬਾਈ, ਸਟ੍ਰਾਈਕ ਆਉਣ ਕਰਕੇ ਚੈਨਲ ਆਪਣਾ ਬੰਦ ਹੋ ਗਿਆ ਸੀ ਬਾਈ, ਤੇ ਚੈਨਲ ਚੱਲ ਪਿਆ। ਤੇ ਬਾਕੀ ਆਪਾਂ ਨਾ ਵਲੌਗ ਦੀ ਕਰਦੇ ਹਾਂ ਸਮਾਪਤੀ ਬਾਈ, ਤੇ ਬਾਕੀ ਆਪਾਂ ਜਾਨਵਰ ਸਾਰੇ ਕੱਲ ਨੂੰ ਦਿਖਾਵਾਂਗੇ ਤੁਹਾਨੂੰ, ਵਲੌਗ ਪਾਇਆ ਕਰਾਂਗੇ। ਬਾਕੀ ਬਾਈ ਆਪਣੇ ਹੈਗੇ ਆ ਕੁਛ ਇਹਦੇ 'ਚ ਪੱਠੇ ਫਿਰਦੇ ਆ ਤੇ ਕੁਛ ਕੁ ਵੱਡੇ ਕਬੂਤਰ ਆ ਇਹਦੇ 'ਚ ਬਾਈ। ਤੇ ਆਹ ਆਪਣਾ ਜਿਹੜਾ ਹਰੇ ਰੰਗ ਵਾਲਾ ਬੈਠਾ ਡੋਰੀ ਵਾਲਾ ਕਬੂਤਰ ਆ ਬਾਈ ਇਹ ਆਪਣਾ। ਬਾਕੀ ਸਾਰੇ ਭਰਾ ਬਾਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਨਾਲ ਜੁੜੇ ਹੋਏ ਆ। ਤੇ ਕੱਲ ਤੋਂ ਆਪਾਂ ਬਾਈ ਵਲੌਗ ਪਾਇਆ ਕਰਾਂਗੇ ਵੱਡਾ, ਤੇ ਸਾਰੇ ਭਰਾ ਨਾ ਜਰੂਰ ਸ਼ੇਅਰ ਕਰਿਆ ਕਰੋ ਜੇ। ਤੇ ਅੱਜ ਆਪਾਂ ਕਰਦੇ ਹਾਂ ਵਲੌਗ ਦੀ ਸਮਾਪਤੀ ਬਾਈ। ਧੰਨਵਾਦ ਸਾਰੇ ਭਰਾਵਾਂ ਦੇ ਬਾਈ।